Ludhiana ਦੇ ਫੀਲਡਗੰਜ ਸਥਿਤ ਗੁਰਦੁਆਰਾ ਸ਼੍ਰੀ ਕਲਗੀਧਰ ਸਿੰਘ ਸਭਾ ਵਿਖੇ Marine Shah Seva Society register ਦੇ ਵੱਲੋਂ ਛਿਆਸੀਵੇਂ ਸਾਲਾਨਾ ਮਹਾਨ ਗੁਰਮਤਿ ਸਮਾਗਮ ਨੂੰ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮਿਤੀ ਦਸ ਤੋਂ ਤੇਰਾਂ ਫਰਵਰੀ ਨੂੰ ਸਮਾਗਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪ੍ਰਬੰਧਕਾਂ ਦੇ ਵੱਲੋਂ ਸਮੂਹ Ludhiana ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਸਮਾਗਮ ਦੇ ਵਿੱਚ ਹਾਜ਼ਰੀ ਲਗਵਾਈ ਜਾਵੇ ਤੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਜੋਤ ਸਿੰਘ ਰੋਬੀ ਬੱਤਰਾ, Marine Shah Seva Society ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਕਲਗੀਧਰ ਸਿੰਘ ਸਭਾ ਵਿਖੇ ਛਿਆਸੀਵਾਂ ਮਹਾਨ ਗੁਰਮਤਿ ਸਮਾਗਮ, ਜੋ ਕਿ ਮਹਾਂਪੁਰਸ਼ਾਂ ਸੰਤਾਂ ਦੀ ਯਾਦ ਦੇ ਵਿੱਚ ਹਰ ਸਾਲ ਗੁਰਦੁਆਰਾ ਵਿਖੇ ਕਰਵਾਇਆ ਜਾਂਦਾ ਹੈ। ਇਸ ਵਿੱਚ ਪੰਥ ਦੇ ਮਹਾਨ ਕਵੀ, ਮਹਾਨ ਕਥਾਵਾਚਕ ਅਤੇ ਰਾਗੀ, ਜਿਨ੍ਹਾਂ ਦੇ ਕੱਲ੍ਹ ਤੋਂ ਸਮਾਗਮ ਸ਼ੁਰੂ ਹੋਣ ਜਾ ਰਹੇ ਹਨ। ਸਵੇਰੇ ਦਸ ਫਰਵਰੀ, ਕੱਲ੍ਹ ਸਵੇਰੇ ਦਸ ਵਜੇ ਇਕਵੰਜਾ ਸ਼੍ਰੀ ਸਹਿਜ ਪਾਠ ਦੀ ਆਰੰਭਤਾ ਹੋਵੇਗੀ, ਜਿਨ੍ਹਾਂ ਦੇ ਸਮਾਪਤੀ ਆਪਣਾ ਤੇਰ੍ਹਾਂ ਫਰਵਰੀ ਨੂੰ ਸਵੇਰੇ ਪਾਠਾਂ ਦੀ ਸਮਾਪਤੀ ਕੀਤੀ ਜਾਏਗੀ। ਦਸ ਤਰੀਕ ਰਾਤ ਨੂੰ ਦ ਸੱਤ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਦੀਵਾਨ ਸੱਜਣਗੇ। ਗਿਆਰਾਂ ਤਰੀਕ, ਬਾਰਾਂ ਤਰੀਕ ਰਾਤ ਦਾ ਸਮਾਗਮ ਹੋਏਗਾ। ਤੇਰ੍ਹਾਂ ਤਰੀਕ ਨੂੰ ਸਵੇਰੇ ਆਪਣਾ ਜਦੋਂ ਸਮਾਪਤੀ ਹੋਏਗੀ ਇਹ ਸਹਿਜ ਪਾਠ ਦੀ, ਉਸ ਤੋਂ ਉਪਰੰਤ ਕੀਰਤਨ ਦਰਬਾਰ ਤਿੰਨ ਵਜੇ ਤੱਕ ਗੁਰਦੁਆਰਾ ਸਾਹਿਬ ਵਿਖੇ ਸੰਪੂਰਨਤਾ ਹੋਵੇਗੀ। ਇਸ ਵਿੱਚ ਪੂਰਨ ਸਹਿਯੋਗ ਗੁਰਦੁਆਰਾ ਕਲਗੀਧਰ ਸਿੰਘ ਸਭਾ, ਲੰਗਰ ਕਮੇਟੀ ਦਾ ਪੂਰਨ ਸਹਿਯੋਗ ਹੁੰਦਾ ਹੈ। Marine Shah Seva Society, ਜੋ ਕਿ ਪਿਛਲੇ ਕਈ ਲੰਮੇ ਸਮੇਂ ਤੋਂ ਪਾਕਿਸਤਾਨ ਤੋਂ ਚਲਦੀ ਭਜਨਗੜ੍ਹ ਪਿੰਡ ਦੇ ਵਿੱਚ ਮਿੰਟ ਕੁਮਰੀ ਤੋਂ ਉੱਥੋਂ ਦੀ ਚੱਲਦਾ ਹੋਇਆ ਇਹ ਸਮਾਗਮ ਇਸ ਸਥਾਨ 'ਤੇ ਕੀਤਾ ਜਾਂਦਾ ਹੈ।
Ludhiana ਵਾਸੀਆਂ ਨੂੰ ਕੀ ਮੈਸੇਜ ਦੇਣਾ?
ਲੁਧਿਆਣੇ ਵਾਸੀਆਂ ਨੂੰ ਸਿਰਫ ਬੇਨਤੀ ਇਹ ਕਰਨਾ ਚਾਹੁੰਦੇ ਹਾਂ, ਗੁਰੂ ਘਰ ਦੇ ਕਾਰਜ ਨੇ, ਆਪ ਜੀ ਦੇ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਚਾਰੇ ਦਿਨ ਗੁਰੂ ਘਰ ਆ ਕੇ ਆਪ ਜੀ ਖੁਸ਼ੀਆਂ ਪ੍ਰਾਪਤ ਕਰੋ। ਅਤੇ ਸਵੇਰੇ ਕੱਲ੍ਹ ਸਾਰਿਆਂ ਨੂੰ ਬੇਨਤੀ ਹੈ, ਦਸ ਵਜੇ ਪਾਠ ਦੀ ਆਰੰਭਤਾ ਹੋਵੇਗੀ, ਆਪ ਜੀ ਟਾਈਮ ਨਾਲ ਆ ਕੇ ਆਪਣਾ ਗੁਰੂ ਘਰ ਦੀਆਂ ਹਾਜ਼ਰੀਆਂ ਪ੍ਰਾਪਤ ਕਰੋ ਜੀ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
Ludhiana Live ਦੇ ਲਈ ਟੀਕਾ ਦੀ ਰਿਪੋਰਟ।